ਨਾ ਰੇਸਾਂ ਦਿੰਦਾ ਹੈ ਕਹਿੰਦੇ ਹਿੰਦਾ। ਹਾਂਜੀ ਮਿੱਤਰੋ, ਕੀ ਹਾਲ ਚਾਲ? ਉੱਥੇ ਤੁਸੀਂ ਜਿਹੜਾ ਹੁਣ ਪਾਇਆ ਆਪਾਂ ਨੇ ਥੰਬਨੇਲ, ਤੁਸੀਂ ਦੇਖ ਲਿਆ ਹੋਊਗਾ ਕਿਹੜਾ ਟਰੈਕਟਰ ਲਿਆਂਦਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗਿਆ ਤੁਹਾਨੂੰ ਟਰੈਕਟਰ, ਤੇ ਜ਼ਰੂਰ ਦੱਸਿਓ ਕਿਵੇਂ ਲੱਗਿਆ, ਤੇ ਲਾਈਕ ਸ਼ੇਅਰ ਕਮੈਂਟ ਕਰ ਦਿਓ ਜ਼ਰੂਰ। ਤੇ ਲਓ ਵੀ ਮਿੱਤਰੋ, ਕਹਿੰਦੇ ਹੁਣ ਵਰਿੰਦਰ ਵਾਲੇ ARJUN ਕੋਲ ਆ ਗਏ ਤੇ ਇਹਨੇ ਮਾੜਾ ਜਿਹਾ ਕੰਮ ਜਿਹਾ ਕਰਾਉਣਾ ਟਰੈਕਟਰ ਦਾ। ਤੇ ਹੋਰ ਬਈ ਕੀ ਹਾਲ ਆ ਵਰਿੰਦਰ?
ਵਧੀਆ ਵਧੀਆ ਸਿੰਦਰ। ਕਹਿੰਦਾ
ਹਾਂ ਜੀ ਹਾਂ ਬਾਈ, ਕਹਿੰਦੇ ਹੁਣ ਟਰੈਕਟਰ ਲੈ ਕੇ ਆਉਣਾ ਇੱਕ ਹੋਰ ARJUN, ਤੇ ਤੁਸੀਂ ਥੰਬ
ਇੱਕ ਹੋਰ ਲੈ ਕੇ ਆਉਣਾ ਮਿੱਤਰੋ, ਇਹਦੇ ਨਾਲ ਦਾ ਹੀ ਆਉਣਾ ਝੋਟਾ ਨਾਲ ਆਉਂਦੇ ਹੋਏ ਦੋ ਹੋਣਗੇ, ਹੁਣ ਇੱਕ ਆ।
ਤੇ
ਤੁਸੀਂ ਦੇਖਿਓ।
ਹਾਂਜੀ ਮਿੱਤਰੋ, ਤੇ ਹੁਣ ਕਿਆ ਕਹਿੰਦੇ ਥੰਬਨੇਲ ਤੁਸੀਂ ਦੇਖ ਲਿਆ ਹੋਊਗਾ ਕਿਹੜਾ ਟਰੈਕਟਰ ਹੈ। ਤੇ ਚਲੋ ਫਿਰ ਏਜੰਸੀ ਚੱਲਦੇ ਆ, ਤੇ ਆਪਣਾ ਭਾਈ ਤਾਂ ਹੁਣ
ਹੈਗਾ ਲਾ ਲਿਆ, ਹੈਗਾ ਲਾ ਲਿਆ, ਹੈਗਾ ਲਾ।
ਤੇ ਕਹਿੰਦੇ ਬਈ ਜਿਹਨੇ ਟਰੈਕਟਰ ਲੈਣਾ ਵੀਰੇ ਨੇ ਉਹ ਤਾਂ ਚਲੇ ਗਏ, ਤੇ ਬਾਕੀ ਪਿੱਛੇ ਆ ਰਹੇ ਆ ਬੰਦੇ, ਤੇ ਅਸੀਂ ਦੋਏ ਜਣੇ ਟਰੈਕਟਰ ਦਾ ਇਹਦਾ ਜਿਹੜਾ ਕੁਝ ਕਰਾਉਣਾ ਏਜੰਸੀ 'ਚ ਉੱਥੇ ਹੀ ਚੱਲੇ ਆ। ਤੇ ਜਾਣ ਲੱਗੇ ਤਾਂ ਦੋ ਹੋ ਜਾਣਗੇ, ਹੁਣ ਇਕੱਲਾ ਹੀ ਜਾ ਰਿਹਾ।
ਹਾਂ,
ਤੇ ਹੁਣ ਮੈਂ ਵੀ ਇਹਨੂੰ ਚਲਾ ਕੇ ਦੇਖਣਾ ARJUN ਨੂੰ। ਤੇ ਆਹ ਦੇਖੋ ਮਿੱਤਰੋ, ਇਹਨੇ ਆਹ ਪੇਟੀ ਲਵਾਤੀ, ਤੇ ਆ ਵੀ ਦੱਸੋ ਕਿਵੇਂ ਲੱਗੀ। ਤੇ ਡੈਕ ਡੁੱਕ ਬਦਲਣਾ ਹੈ ਫਿਰ।
ਡੈਕ ਬਦਲਣਾ ਇਹਦਾ, ਬਸ ਕੰਮ ਸਾਰੂ ਲਾਇਆ।
ਚਲੋ ਵੀ ਇਹਦਾ ਕੰਮ ਕਰ।
ਹਜੇ ਤਿੰਨ ਮਹੀਨੇ ਹੋਏ ਆ ਲਿਆਂਦੇ ਨੂੰ।
ਹਾਂ ਮਿੱਤਰੋ, ਪੰਜ ਗੇਅਰਾਂ ਵਾਲਾ ARJUN ਹੈ ਕਹਿੰਦੇ, ਦੇਖ ਲਓ ਤੁਸੀਂ।
ਇਹ ਸੀਜ਼ਨ ਸੀਜ਼ਨ ਤਾਂ ਇੱਧਰ ਥ੍ਰੀ ਸਪੀਡ ਆ,
ਉਧਰ ਥ੍ਰੀ ਸਪੀਡ ਆ ਮਿੱਤਰੋ।
ਆ ਪੀਡੀਓ ਦੇ ਸਾਡੀ ਵਿੱਚ ਆ ਗਿਆ ਸਾਰਾ।
ਚਲੋ ਫਿਰ ਉਹਦਾ ਦਿਖਾਉਂਦੇ ਹੁਣ ਸਾਨੂੰ। ਸਾਲਾ ਖੁੱਲਾ ਡੁੱਲਾ ਬਹੁਤ ਟਰੈਕਟਰ ਹੈ ਨਹੀਂ ਉਰੇ ਦੇ,
ਹਾਂ ਲਓ ਜੀ, ਪਾਣੀ ਵੀ ਚੱਲਣ ਲੱਗ ਗਿਆ, ਦੇਖੋ ਸਾਡੇ ਚੱਲਣ ਲੱਗ ਗਿਆ।
ਸਾਇਲੈਂਟ ਹੈ ਨਾ। ਦੇਖੋ ਮਿੱਤਰੋ, ਸਾਡੇ ਤਾਂ ਪਾਣੀ ਲੱਗ ਗਿਆ ਚੱਲਣ ਕਹਿੰਦੇ।
ਤੁਸੀਂ ਆਪ ਦਾ ਦੱਸਿਓ ਕਮੈਂਟਾਂ 'ਚ ਵੀ ਕਿਆ ਹਾਲ ਹੈ।
ਹਾਂ
ਆਹ ਦੇਖ ਲਓ ਜੀ, ਕੀ ਹਾਲ ਹੈ ਸਾਡੇ।
ਤੇ ਤੁਹਾਡੇ ਵੀ ਦੱਸਿਓ ਜੀਰੀਆਂ ਕਿਵੇਂ ਆ।
ਹਾਂ, ਸਾਡੇ ਦਾ ਦੇਖ ਲਓ, ਪੂਰੀ ਹਰਿਆਲੀ ਫੜ ਲਈ।
ਤੇ ਹਰਿਆਈ ਹੋ ਗਈ ਕਹਿੰਦੇ ਮੂਰੀ ਪੂਰੀ ਮਿੱਤਰੋ, ਜੜ ਜੁੜਾਂ ਫੜ ਲਈਆਂ ਜੀਰੀਆਂ ਨੇ, ਤੇ ਪਾਣੀ ਜਿਹਾ ਲੱਗ ਗਿਆ ਚੱਲਣ ਕਹਿੰਦੇ।
ਬਾਕੀ ਤੇ ਅੱਜ ਮੀਂਹ ਦੀ ਹੋਰ ਆ ਪੈ ਕੇ ਹਟਿਆ ਸਵੇਰੇ।
ਹਾਂ ਜੀ, ਕਹਿੰਦੇ ਬੱਦਲ ਹੋਇਆ ਵਾ ਪੂਰਾ। ਤੇ ਚਲੋ ਫਿਰ ਹੁਣ ਏਜੰਸੀ ਜਾ ਕੇ ਮਿਲਦੇ ਆ। ਤੇ ਲਓ ਵੀ ਮਿੱਤਰ, ਹੁਣ ਕਹਿੰਦੇ ਰੋਡ ਤੇ ਚੜ ਗਏ। ਤੇ ਹੋਰ ਬਈ ਚਾਚੇ ਕਾਇਮ ਐ?
ਮਹਿਮਨੀਆਂ
ਤੇ ਲਓ ਵੀ ਮਿੱਤਰ, ਹੁਣ ਕਹਿੰਦੇ ਆ ਗਈ ਏਜੰਸੀ, ਤੇ ਉਹ ਦੇਖੋ ਸਾਹਮਣੇ,
ਬਰਾਬਰ ਖੜਾ ਮੈਂ ਉੱਥੇ ਹੀ ਖੜੇ ਮੈਂ ਉੱਤਰ ਉੱਤਰ ਜਾਉਂਗਾ, ਖੜ ਜਾ ਚਾਰ ਤਿੰਨ ਅਸੀਂ ਤਾਂ ਫੋਟੋ ਖਿੱਚਣੇ ਦੋ ਬਰਾਬਰ ਖੜਾ।
ਉਹ ਦੇਖੋ ਮਿੱਤਰੋ ਕੱਢ ਲਿਆ ਬਾਹਰ ਕਹਿੰਦੇ, ਫੁਲਕਾਰੀ ਫੁਲਕਾਰੀ ਲਾ ਲਈ।
ਨਾ ਨਾ, ਬਰਾਬਰ ਖੜਾ ਮੈਂ ਆ ਜਾ ਪੁੱਤਰ।
ਤੇ ਦੇਖੋ ਫਿਰ ਅੱਗੇ ਜਾ ਕੇ ਦੇਖਦੇ ਹੁਣ। ਲਓ ਵੀ ਮਿੱਤਰੋ, ਕਹਿੰਦੇ ਲੈ ਵੀ ਲੈਣੇ ਨੂੰ ਅਸੀਂ ਆਏ ਆ, ਤੇ ਫੁਲਕਾਰੀ ਵੀ ਪਾਤੀ ਤੇ ਹਾਰ ਵੀ ਪਾਤਾ। ਨਾ ਰੇਸਾਂ ਦਿੰਦਾ ਹੈ ਕਹਿੰਦੇ ਹਿੰਦਾ। ਆ ਵੀ ਲਾ ਤਿਆ ਬਈ ਕਹਿੰਦੇ। ਨਾ ਦੇਖੋ ਇਹ ਮਿੱਤਰੋ, ਇਹਨੇ ਆਹ ਟਰੈਕਟਰ ਲੈ ਲਿਆ, ਤੇ ਹੁੱਕ ਥੋੜਾ ਜਿਹੀ ਬਹੁਤ ਛੋਟੀ ਦਿੰਦੇ ਆ ਇਹਦੀ।
ਪਲੇਟਫਾਰਮ ਲੱਗਿਆ ਹੋਇਆ ਕਹਿੰਦੇ, ਚਲਾ ਕੇ ਵੀ ਦੇਖਦੇ ਚਾਰ ਬਾਈ ਚਾਰ ਹੈ। ਤੇ ਆਹ ਸੱਤ ਸੌ ਪਚਵੰਜਾ ਖੜਾ ਇੱਧਰ, ਤੇ ਆਹ ਛੇ ਸੌ ਪਚਵੰਜਾ, ਤੇ ਇੱਧਰ ਆ ਛੇ ਸੌ ਪਚਵੰਜਾ ਦਾ ਵਰਿੰਦਰ ਵਾਲੇ ਦਾ ਹੋ ਲਿਆ ਮਾੜਾ ਜਿਹਾ ਕਹਿੰਦੇ ਕੰਮ ਜਾ। ਤੇ ਬ੍ਰੇਕਾਂ ਇਹਦੀ ਇੱਕ ਪਾਸੇ ਵਾਲੇ ਲੱਗਦੀ, ਇੱਕ ਪਾਸੇ ਵਾਲੀ ਲੱਗਦੀ ਨਹੀਂ।
ਬਈ ਉਹ ਆਵਾਜ਼ ਬਹੁਤ ਕਰਦੀ ਆ, ਜਾਂ ਪੈਂਦੀ ਆ ਕਈ ਤਾਂ ਜੁਟੇ ਜਾਂਦੇ ਜੀ, ਨਿਕਲ ਜਾਂਦਾ ਨਿਕਲ ਜਾਂਦਾ ਜੀ। ਆ ਤਬਾ ਲਿਆਉਂਦੇ ਇਹਨਾਂ ਨੂੰ ਤਾਜ਼ਾ ਤਾਂ ਨਹੀਂ ਫੋਟੋ ਵਾਲਾ।
ਯੂ ਪਾ ਬਹੁਤ ਨਿੱਘ ਪਾਇਆ ਵਾ ਥੱਲੇ ਦੇ।
ਯੂ ਬਹੁਤ ਨਿੱਗਰ ਆ। ਲਓ ਭਾਈ ਆਪਾਂ ਵੀ ਬਣਾਈਏ ਤਰ੍ਹਾਂ।
ਬਣਾ ਲਾ ਬਣਾ ਲਾ। ਤੇ ਦੇਖਦੇ ਹਾਂ ਫਿਰ ਮਿੱਤਰ ਇਹਦਾ ਜਗਾੜਮੈਂਟ, ਤੇ ਨਵੇਂ ਵਲੌਗ 'ਚ ਫੇਰ ਦੇਖਿਓ ਤੁਸੀਂ ਅੱਗੇ, ਤੇ ਜੁੜੇ ਰਹੋ ਵਲੌਗ ਦੇ ਨਾਲ। ਤੇ ਲਓ ਵੀ ਮਿੱਤਰ, ਹੁਣ ਸਾਨੂੰ ਦਿਖਾਉਂਦੇ ਜਾਂਦੇ ਸੀ ਜਗਾੜਮੈਂਟ, ਤੇ four by four ਆ ਕਹਿੰਦੇ ਆ, ਸ਼ੋ ਚੱਕਣ ਵਾਲਾ ਜਗਾੜਮੈਂਟ ਆ ਇਹਦਾ। ਤੇ ਇਹਦੇ ਟਾਇਰ ਕਿੰਨੇ ਨੇ ਵਰਿੰਦਰ?
ਇਹਦੇ ਦੇਖ ਲੈ
ਇਹਦੇ ਨੌ ਦੇ ਆ, ਪਿੱਛੇ ਵਾਲੇ ਸੋਲਾਂ ਦੇ ਹੋਣਗੇ। ਨਹੀਂ, ਪਿੱਛੇ ਵਾਲੇ ਸੋਲਾਂ ਨੇ ਮਿੱਤਰੋ। ਤੇ ਸ਼ਟਲ ਗੇਅਰ ਹੈ ਵੀ, ਪਰ ਵੈਸੇ ਤਾਂ ਕਹਿੰਦੇ ਜਹਾਜ਼ ਹੀ ਲੱਗਦਾ ਕਹਿੰਦੇ ਸ਼ਟਲ ਗੇਅਰ। ਤੇ ਆਹ ਬੰਦ ਕਰਨੇ ਵਾਲਾ ਜਗਾੜਮੈਂਟ ਆਹ ਪਤਾ ਨਹੀਂ ਕਾਹਦਾ ਆ ਵੀ ਫਿਰ ਉਹ- ਇਹ ਹੈਂਡ ਬ੍ਰੇਕ ਹੈ, ਆਹ ਹੈਂਡ ਬ੍ਰੇਕ ਹੈ ਮਿੱਤਰੋ। ਤੇ ਆਹ ਬੰਦ ਕਰਨ ਵਾਲਾ ਜਗਾੜਮੈਂਟ ਤੇ ਸ਼ਟਲ ਗੇਅਰ, ਤੇ ਪੰਜ ਗੇਅਰਾਂ ਵਾਲੇ ਆ ਕਹਿੰਦੇ ਜਹਾਜ਼ ਕਹਿੰਦੇ ਬਈ ਓਏ। ਤੇ ਦੇਖੋ ਫਿਰ ਮਿੱਤਰੋ ਹੁਣ ਅੱਗੇ ਅੱਗੇ।
ਲੈ ਕੇ ਜਾਣੀ ਆਪਾਂ ਨਵੀਂ ਹੂੰ ਜਮਾਂ ਹੀ ਬੋਦੀ ਫੱਟੀ।
ਹੂੰ ਫੱਟੀ ਬਦਲਣੀ ਹੈ। ਹੂੰ
ਆਹ ਦੇਖ ਲਓ ਭਾਈ, ਇੱਧਰ ਜਿਹੜੇ ਬਲੌਗ ਦੇਖਦੇ ਆ ਭਾਈ, ਜੇ ਇਹੋ ਜਿਹਾ ਟਰੈਕਟਰ ਲੈਣ ਆਉਣਾ ਤਾਂ ਜੇ ਇਹ ਬਦਲਦੇ ਆ ਤਾਂ ਬਦਲਾ ਲਓ।
ਬਾਈ ਬਾਈ ਫੱਟੀ ਬੋਦੀ ਦੇ ਰਹੇ ਆ ਕਹਿੰਦੇ ARJUN ਵਾਲੇ।
ਹੂੰ ਫੱਟੀ ਹੂੰ, ਬਾਕੀ ਸਭ ਕੁਝ ਸੈੱਟ ਆ, ਇਹਦੀ ਪ੍ਰੋਬਲਮ ਆ ਆਪਣੇ ਕੋਲ
ਮੇਰੇ ਵਾਲੀ ਦੀ ਤਾਂ ਹੋਈ ਨਹੀਂ ਹੈਗੀ ਸਵਰਾਜ ਦੀ ਬਿੰਗੀ।
ਇਹਦੀ ਨਹੀਂ।
ਮਿੱਤਰੋ ਕਹਿੰਦੇ ਇੱਕ ARJUN ਛੇ ਸੌ ਪੰਜ। ਮਿੱਤਰੋ ਕਹਿੰਦੇ ਇੱਕ ਆਹ ਦੇਖੋ ਸੱਤ ਸੌ ਪਚਵੰਜਾ।
ਕਿਆ ਸਹੀ
ਕਿਤੇ ਨਹੀਂ ਕਿਆ ਕਰਨਾ ਤੂੰ ਕਰ ਲਾ। ਟਾਇਰ ਦੇਖ ਕਿੱਡਾ ਜਹਾਜ਼ ਵਰਗਾ ਤਾਂ ਟਰੈਕਟਰ ਹੈ ਇਹ।
ਇਹ ਤਾਂ ਰੋਂਗਾ।
ਅਠਾਰਾਂ ਦੇ ਟਾਇਰ ਹੈ।
ਬਾਰਾਂ ਦੇ ਟਾਇਰਾਂ ਮੂਹਰਲੇ। ਦੇਖੋ ਮਿੱਤਰੋ, ਸੀ ਆਰ ਡੀ ਆ ਤੇ ਜਹਾਜ਼ ਵਰਗਾ ਲੱਗਦਾ ਕਹਿੰਦੇ ਵੀ ਟਰੈਕਟਰ, ਤੇ ਰੂਹ ਵੀ ਬਹੁਤ ਆ ਕਹਿੰਦੇ।
ਅਠਾਰਾਂ ਅਠਾਰਾਂ ਹਜ਼ਾਰ ਤੀਹ ਦੇ ਪਿਛਲੇ ਆ।
ਵੇਟ ਕਿੰਨੇ ਕੁਆਂਟਲ ਹੋਊਗਾ ਇਹ? ਇੱਕ ਕਿਲੋ। ਇਹ ਕਿੰਨੇ ਕਿਲੋ ਦੀ ਹੋਊਗੀ ਇੱਕ ਪਲੇਟ?
ਸਤਾਈ ਕਿਲੋ ਹੈ ਸਾਰੇ।
ਹੈ ਆ ਸਾਰੇ ਹੀ
ਸਤਾਈ ਕਿਲੋ। ਇੱਕ ਸਤਾਈ ਕਿਲੋ ਇੱਕ।
ਫੇਰ ਇੱਕ ਸਤਾਈ ਕਿਲੋ ਆ ਇਹ।
ਆ ਟਾਇਰ ਦੇਖ, ਅਠਾਰਾਂ ਹਜ਼ਾਰ ਤੀਹ।
ਟੂਲ ਦੇ ਕਿੱਥੇ ਇਹਦਾ? ਅਠਾਰਾਂ ਚਾਰ ਤੀਹ ਦਾ ਟਾਇਰ ਆ ਮਿੱਤਰੋ। ਇਹ ਕੋਠਾ ਆ ਉੱਪਰ, ਦੇਖੋ ਗੱਡੀ ਉੱਪਰ ਜਾਂਦਾ। ਤੇ ਬਾਈ ਯੂ ਪੈਪ ਤਾਂ ਸਭ ਤੋਂ ਵਧੀਆ ਇਹਦਾ ਦਿੰਦੇ ਆ। ਤੇ ਇਹਦਾ ਫਿਟਿੰਗ ਵੀ ਦੇਖ ਲਓ ਪੂਰੀ ਨਿੱਗਰ ਆ ਤੇ ਨਟਾਂ ਨਾਲ। ਤੇ ਯਾਰ ਹੁੱਕ ਬਹੁਤ ਛੋਟੀ ਦਿੰਦੇ ਆ ਬਾਈ ਇਹਦੀ, ਨਟਾਂ ਵਾਲੀ ਹੁੱਕ ਦਿੰਦੇ ਆ ਯਾਰ, ਹੁੱਕ ਬੜੀ ਆਵੇ ਫੇਰ ਨਜ਼ਾਰਾ। ਤੇ ਆ ਮਹਿੰਦਰੇ ਖੜੇ ਆ ਇੱਧਰ।
ਉਹ ਬਰਿੰਦਰ ਵਾਲਾ ਕਿਹੜਾ?
ਬਰਿੰਦਰ ਦਾ ਧਵਾਣ ਗਿਆ ਵਾ।
ਉਹਦਾ ਬੰਦਾ ਦਵਾਨ ਗਿਆ।
ਉਹ ਤੋਂ ਉਹਦਾ ਧੋਣ ਗਿਆ ਵੜ ਯਾਰ।
ਵੀਰੇ ਵਧਾਈਆਂ।
ਤੁਹਾਨੂੰ ਵੀ ਵੀਰ ਜੀ, ਤੁਹਾਨੂੰ ਵੀ।
ਤੇ ਆਹ ਲੈ ਲਿਆ ਕਹਿੰਦੇ, ਹੁਣ ਇਹਨੂੰ ਧੋ ਰਹੇ ਆ ਮਾੜਾ ਜਿਹਾ ਪਾਣੀ ਪੂਣੀ ਮਾਰ ਕੇ। ਤੇ ਆਹ ਦੇਖੋ ਮਿੱਤਰੋ ਪੰਜ ਸੌ ਪਚਾਸੀ ਜਿਹੜਾ ਯੂਵੋ ਆ, ਆਹ ਇਹਨੂੰ ਬੰਪਰ ਵੀ ਲਵਾਇਆ ਵਾ ਕਹਿੰਦੇ, ਵਧੀਆ ਲੱਗਦਾ ਵੀ ਟਰੈਕਟਰ ਬਹੁਤ।
ਉੱਤਰ ਚਾਲੀ ਸਾਲ
ਤੇ ਆਪਣੇ ਕੋਲ ਵੀ ਹੈਗਾ ਤਾਂ ਪਹਿਲਾਂ।
ਦੁਬਾਰਾ ਵੇਚਿਆ ਉਹ ਪਿੰਡ।
ਤੇ ਬਾਈ ਕੋਈ ਕਟਾ ਕੇ ਗਿਆ ਇਹਨੂੰ।
ਇਹਨੂੰ ਕਿੱਥੇ ਬੈਂਪਰ ਲੱਗਦਾ, ਵੇਟ ਲੱਗਣਗੇ ਯਾਰ।
ਇਹਦੀ ਮਿੱਤਰੋ ਲਿੰਕਾਂ ਛੋਟੀਆਂ ਬਹੁਤ ਯਾਰ, ਹੋਰ ਕੁਝ ਨਹੀਂ, ਲਿੰਕਾਂ ਛੋਟੀਆਂ ਇਹਦੀਆਂ।
ਉਹਨੂੰ ਏਜੰਸੀ ਲੱਗੀ ਹੈ,
ਤੇ ਇਹਨੂੰ ਯੂ ਪੈਪ ਦੇਖੋ ਕਿਵੇਂ ਲੱਗਿਆ ਵਾ, ਹਲਕਾ ਜਿਹਾ।
ਬੈਂਪਰ ਇਹਨੂੰ ਵਧੀਆ ਲੱਗਦਾ। ਇਹਨੂੰ ਕਿੱਥੇ ਲੋਟ ਆਉਂਦਾ।
ਤੇ ਚਲੋ ਫਿਰ ਹੁਣ ਫੋਟੋ 'ਚ ਦੇਖਿਓ ਹੁਣ ਅੱਗੇ।
ਮੈਂ ਬਾਲ ਕਟਾ ਕੇ।
ਇਹ ਲੱਗਦਾ ਬਾਈ ਅਠਾਰਾਂ ਚਾਰ ਤੀਹ ਦੇ ਟਾਇਰ ਇਹਦੇ, ਕਹਿੰਦੇ ਕੰਬਾਈਨ ਲੱਗਦਾ ਯਾਰ, ਕਹਿੰਦੇ ਟਾਇਰ ਇਹ ਬਹੁਤ ਬੜਾ ਕਹਿੰਦੇ ਯਾਰ, ਜਹਾਜ਼ ਆ ਕਹਿੰਦੇ ਯਾਰ ਮਿੱਤਰੋ ਪੂਰਾ। ਤੇ ਜਿਨ੍ਹਾਂ ਕੋਲ ARJUN ਆ ਬਾਈ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਲੱਗਦਾ ਤੁਹਾਨੂੰ ਟਰੈਕਟਰ ਇਹ। ਤੇ ਹੁਣ ਇੱਕ ਆਪਣੇ ਕੋਲ ਤਾਂ ਆ ਗਿਆ, ਤੇ ਉਹ ਮੈਂ ਦੱਸੇ ਕਰਾਂਗੇ ਤੁਹਾਨੂੰ। ਤੇ ਲਿਫਟ ਚੱਕਣੇ ਵਾਲਾ ਬਟਨ ਹੈ ਇਹਦਾ ਦੇਖੋ। ਤੇ ਛਤਰੀ ਵੀ ਦੇਖੋ ਯੂ ਫੋਲਡਿੰਗ ਵਾਲਾ ਉੱਪਰ ਤੇ। ਤੇ ਦੇਖੋ ਹੋਰ ਇਹਦਾ ਨਵੇਂ ਨਵੇਂ ਫੀਚਰ, ਰੇਸ ਇਹਦੀ ਆਹ, ਤੇ ਆਹ ਸ਼ਟਲ ਗੇਅਰ ਅੱਗੇ ਨੂੰ ਅੱਗੇ ਨੂੰ ਹੋਊਗਾ ਕਹਿੰਦੇ, ਪਰ ਆਪਾਂ ਕਾਹਨੂੰ ਪੰਗਾ ਲੈਣਾ। ਤੇ ਆਹ ਕਹਿੰਦੇ ਬਈ ਲਾਈਟ ਮਾਰਨ ਵਾਲਾ, ਜਿਵੇਂ ਗੱਡੀਆਂ ਦੇ ਮਾਰ ਦਿੰਦੇ ਆ। ਤੇ ਆਹ ਸੀ ਆਰ ਡੀ ਬਟਨ, ਤੇ ਵਧੀਆ ਲੱਗਦਾ ਪੂਰਾ। ਤੇ ਲਓ ਵੀ ਹੁਣ ਦੇਖੋ ਮਿੱਤਰ, ਇਹਨੇ ਸ਼ੋਅ ਚੱਕ ਕੇ ਦੇਖਿਆ ਸੀ, ਇਹਦੇ 'ਚ ਸੁੱਕਾ ਫਿਲਟਰ ਲੱਗਿਆ ਵਾ।
ਥੋੜਾ ਚੱਕ ਲਈ, ਮੈਂ ਥੋੜੀ ਚੱਕ ਲਿਆ।
ਟਰਬੋ ਨਹੀਂ ਹੈਗੀ ਹੈ ਨੀ ਇਹਨੂੰ?
ਪੈਸੇ ਪੈੜੀ ਨਹੀਂ ਹੈਗੀ, ਸਾਡੇ ਪੁੱਛ ਕੇ ਦੇ।
ਨਹੀਂ, ਟਰਬੋ ਨਹੀਂ ਆਇਆ ਇਹ।
ਤੂੰ ਵੀ ਉੱਥੇ ਵਾਲੇ ਕੋਲ ਪੁੱਤ।
ਲਿਆਓ ਬਈ ਜਾਥੇ ਕਰਾਓ ਮੂੰਹ ਮਿੱਠਾ।
ਬਸ ਬਸ ਖਾਣਾ ਨਹੀਂ ਤਾਂ ਖਾ ਲੈ।
ਵੀਰੇ ਮੇਰੀ ਵੀ ਖਿੱਚੀ ਯਾਰ ਇਹ 'ਚ।
ਫੋਟੋ ਖਿੱਚਣੀ ਆ।
ਇਹ ਲਓ ਵੀ ਕਹਿੰਦੇ।
ਆਇਆ ਦੋ ਚਾਰ ਲੱਖ ਰੁਪਿਆ ਪਾ ਕੇ ਚਾਰੇ ਟਾਇਰ ਘੁੰਮਣ ਵਾਲੇ ਉਹ ਲਿਆਵਾਂਗੇ ਆਪਾਂ।
ਹੂੰ four by four.
ਹਾਂ, ਆਇਆ ਪਿੰਡ 'ਚ ਕਈ ਆ ਗਏ ਨਾ ਉਹ।
ਇਹ ਕੀ ਕਹਿੰਦਾ ਹੈਗਾ? ਅੱਛਾ।
ਆਪਾਂ ਲਿਆਵਾਂਗੇ, ਚਾਹੇ ਕੱਪੜਾ ਪਾ ਕੇ ਅੰਦਰ ਲਾਉਣਾ ਪੈ ਜੇ, ਲਿਆਵਾਂਗੇ ਲਾਜ਼ਮੀ।